ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਇੱਕ ਨਵੀਂ ਵੀਡੀਓ ਵਿੱਚ। ਅੱਜ ਆਪਾਂ Vahical insurance ਬਾਰੇ ਗੱਲ ਕਰਾਂਗੇ। ਬਹੁਤ ਸ਼ਾਰਟ ਜਿਹੀ ਵੀਡੀਓ ਆਪਾਂ ਬਣਾਵਾਂਗੇ, ਬਹੁਤੀ ਲੰਮੀ ਵੀਡੀਓ ਨਹੀਂ ਬਣਾਵਾਂਗੇ, ਕੰਮ ਦੀਆਂ ਗੱਲਾਂ ਕਰਾਂਗੇ ਇਹਦੇ ਵਿੱਚ। ਦੋਸਤੋ, ਜਿੱਦਾਂ ਮੇਰੇ ਕਈ ਵੀਰ ਭੈਣ ਭਰਾ ਕਹਿ ਦਿੰਦੇ, ਮੈਂ ਫਲਾਨੇ ਬੰਦੇ ਕੋਲ ਇੰਸ਼ੋਰੈਂਸ ਕਰਾਈ, ਫਲਾਨੇ ਏਜੰਟ ਕੋਲ ਕਰਾਈ, ਉਹ 16,000 ਮੇਰੇ ਕੋਲ ਮੰਗਦਾ ਸੀ, 15,000 ਮੰਗਦਾ ਸੀ। ਮੈਂ ਉਹਨੂੰ ਕਿਹਾ 13 ਦੇਣੇ ਆ, 12 ਦੇਣੇ ਆ, 2-3 ਹਜ਼ਾਰ ਰੁਪਈਆ ਮੈਂ ਉਸ ਕੋਲੋਂ ਛੁਡਾ ਲਿਆ। ਦੋਸਤੋ, ਇੱਥੇ ਧਿਆਨ ਦੇਣ ਯੋਗ ਗੱਲ ਹੈ, ਆਪਾਂ ਛੁਡਾ ਜ਼ਰੂਰ ਲੈਂਦੇ ਪੈਸੇ, ਏਜੰਟ ਵੀ ਕਈ, ਸਾਰੇ ਏਜੰਟ ਇੱਕੋ ਜਿਹੇ ਨਹੀਂ ਹੁੰਦੇ, ਬੜੀ ਹੇਰਾਫੇਰੀ ਕਰਦੇ ਨੇ। ਤੁਹਾਨੂੰ 1000, 2000, 1500 ਰੁਪਈਆ ਲੈਸ ਵੀ ਕਰ ਦੇਣਗੇ, ਪਰ ਆਪਾਂ ਕਦੀ ਚੈੱਕ ਨਹੀਂ ਕਰਦੇ ਸਾਡੀ ਗੱਡੀ ਦੀ ਵਿੱਚ ਜਿਹੜੀ ਇੰਸ਼ੋਰੈਂਸ, ਸਾਡੀ ਗੱਡੀ ਦੀ ਕੀਮਤ ਜਿਹੜੀ ਉਹ IDV insurance ਜਿਹੜੀ ਡਿਕਲੇਅਰਡ ਵੈਲਿਊ ਉਹ ਕਿੰਨੀ ਕੀਤੀ, ਜਿਸ ਨੂੰ IDV ਕਿਹਾ ਜਾਂਦਾ। IDV ਦੇ ਨਾਂ ਦੇ ਉੱਤੇ ਇੰਸ਼ੋਰੈਂਸ ਪਾਲਿਸੀ 'ਚ ਲਿਖਿਆ ਹੁੰਦਾ। ਜਦੋਂ ਦੋਸਤੋ ਆਪਾਂ ਫਰਜ਼ ਕਰ ਲਓ ਕੋਈ ਆਪਾਂ 10,000 ਜਾਂ 12,000 ਦੀ ਇੰਸ਼ੋਰੈਂਸ ਕਰਾ ਲੈਂਦੇ ਹਾਂ, ਸਾਡੀ ਗੱਡੀ ਦੀ ਵੈਲਿਊ ਜਿਹੜੀ IDV ਆ ਉਹ 10 ਲੱਖ ਹੋਵੇਗੀ, ਤਾਂ ਤੁਸੀਂ ਜਦੋਂ 2000, 1500 ਰੁਪਈਆ ਛਡਾਉਂਦੇ ਹੋ ਤਾਂ ਉਹ ਤੁਹਾਡੀ IDV ਕਈ ਵਾਰ 7 ਲੱਖ ਲਿਖਿਆ ਹੁੰਦਾ, ਕਈ ਵਾਰ 8 ਲੱਖ ਲਿਖਿਆ ਹੁੰਦਾ, ਉਹ ਉੱਧਰ ਗੜਬੜ ਕਰ ਜਾਂਦੇ ਆ। ਕਈ ਮੇਰੇ ਵੀਰ ਭੈਣ ਭਰਾ ਜਿਹੜੀ IDV ਆ ਉਹ ਇੰਸ਼ੋਰੈਂਸ ਏਜੰਟ ਨੂੰ ਕਹਿੰਦੇ ਵੀ ਤੂੰ ਯਾਰ ਵਧਾ ਦੇ ਸਾਡੀ ਗੱਡੀ ਦੀ, ਤੂੰ 10 ਲੱਖ ਵਾਲੇ ਦੀ 12 ਲੱਖ ਪਾ ਦੇ। ਉਸ ਬਾਰੇ ਹੀ ਅੱਜ ਆਪਾਂ ਗੱਲ ਕਰਾਂਗੇ। ਦੋਸਤੋ, ਕਦੀ ਵੀ ਤੁਸੀਂ ਜਿਹੜੀ ਅਜਿਹੀ ਏਜੰਟ ਦੇ ਨਾਲ ਕੋਈ ਵੀ ਸੌਦੇਬਾਜ਼ੀ ਨਾ ਕਰੋ। ਇਹ ਜੋ IDV ਰਕਮ ਹੁੰਦੀ ਆ, ਜਿਹੜੀ ਡਿਕਲੇਅਰ ਰਕਮ, ਇੰਸ਼ੋਰੈਂਸ ਡਿਕਲੇਅਰਡ ਵੈਲਿਊ ਹੁੰਦੀ ਆ, ਇਹ ਜਿਹੜਾ ਮਹਿਕਮਾ ਬਣਿਆ ਇੰਸ਼ੋਰੈਂਸ ਦਾ IRDA, Insurance Regulatory Development Authority, ਇਹਦੇ ਵੱਲੋਂ ਫਿਕਸ ਕੀਤਾ ਹੁੰਦਾ ਹੈ। ਇਹਦੇ ਵਿੱਚ ਜੇ ਤੁਸੀਂ ਪਾਲਿਸੀ ਦੇ ਵਿੱਚ ਵੱਧ ਘੱਟ ਕਰ ਵੀ ਲਓਗੇ ਤੇ ਪਰ ਜਦੋਂ ਕੋਈ ਅਜਿਹਾ ਮਿਸ ਹੈਪਨਿੰਗ ਹੋ ਜਾਂਦੀ ਆ, ਗੱਡੀ ਡੈਮੇਜ ਹੋ ਜਾਂਦੀ ਜਾਂ ਗੱਡੀ ਦਾ ਮੇਜਰ ਐਕਸੀਡੈਂਟ ਹੋ ਜਾਂਦਾ, ਤੇ ਉਹ ਜਿਹੜੀ IRDA authority ਵੱਲੋਂ ਰਕਮ ਜੋ ਸਿਲੈਕਟ ਕੀਤੀ ਗਈ ਆ ਜਾਂ ਰੱਖੀ ਗਈ ਆ, ਉਹਦੇ ਹਿਸਾਬ ਨਾਲ ਹੀ ਤੁਹਾਨੂੰ ਜਿਹੜਾ ਇੰਸ਼ੋਰੈਂਸ ਦਾ ਕਲੇਮ ਮਿਲਣਾ ਹੈ। ਐਵੇਂ ਕਿਸੇ ਚੱਕਰ 'ਚ ਪੈ ਕੇ ਤੁਸੀਂ ਇਸ ਚੀਜ਼ ਨਾਲ ਕੋਈ ਵੀ ਛੇੜਛਾੜ ਜਿਹੜੀ ਨਾ ਕਰੋ। ਇਸ ਕਰਕੇ ਮੈਂ ਕਾਫੀ ਇਸ ਬਾਰੇ ਸਰਚ ਕਰਕੇ, ਮੈਂ ਕੋਈ ਇੰਸ਼ੋਰੈਂਸ ਦਾ ਕੰਮ ਨਹੀਂ ਕਰਦਾ, ਕਾਫੀ ਮੈਂ ਸਰਚ ਕਰਕੇ ਜਾਂ ਮੈਂ ਆਪ ਆਪਣੀਆਂ ਗੱਡੀਆਂ ਦੇ ਇੰਸ਼ੋਰੈਂਸ ਕਰਾਉਣ ਵਕਤ ਕੋਈ 10-15 ਸਾਲ ਦੇ ਤਜਰਬੇ ਤੋਂ ਬਾਅਦ ਇਹ ਮੈਨੂੰ ਵੀ ਥੋੜ੍ਹੇ ਚਿਰਾਂ ਤੋਂ ਹੀ ਪਤਾ ਲੱਗਾ ਸੀਗਾ ਵੀ ਇਸ ਤਰ੍ਹਾਂ ਕਰ ਜਾਂਦੇ ਆ। ਤੋ ਆਪਾਂ ਨੂੰ ਕਦੀ ਵੀ ਏਜੰਟ ਦੇ ਮਗਰ ਲੱਗ ਕੇ ਜਾਂ ਆਪਾਂ ਇੰਸ਼ੋਰੈਂਸ ਰੀਨਿਊ ਕਰਾਉਣ ਵਕਤ ਜਿਹੜੀ ਆਪਣੀ ਕਿਸ਼ਤ ਜੋ ਵੀ ਪੈਸੇ ਬਣਦੇ ਆ ਸਾਲਾਨਾ, ਉਹਦੇ ਵਿੱਚ ਆਪਾਂ ਕੋਈ ਵੀ ਫੇਰ ਬਦਲ ਨਾ ਕਰੀਏ। ਉਹ IRDA authority ਵੱਲੋਂ ਹਦਾਇਤਾਂ ਦੇ ਅਨੁਸਾਰ ਹੀ ਚੱਲਣ ਦਿਆ ਕਰੋ ਉਹਨੂੰ, ਆਪਣੇ ਵੱਲੋਂ ਕੋਈ ਛੇੜਛਾੜ ਨਾ ਕਰੋ। ਇਹ ਦੋਸਤੋ, IRDA ਇਹਨੂੰ ਕਿੱਦਾਂ ਸੈੱਟ ਕਰਦਾ ਪਾਲਿਸੀ ਨੂੰ? ਜਿਸ ਤਰ੍ਹਾਂ ਆਪਣਾ ਪਹਿਲੀ ਇੰਸ਼ੋਰੈਂਸ ਪਾਲਿਸੀ ਜੋ ਉਹ ਤਾਂ ਜਿੱਥੋਂ ਆਪਾਂ ਗੱਡੀ ਖਰੀਦਦੇ ਹਾਂ, ਉਹਨਾਂ ਵੱਲੋਂ ਹੀ ਕਰ ਦੇਣੀ ਹੁੰਦੀ ਆ। ਉਸ ਤੋਂ ਬਾਅਦ ਇਹਦੀ ਸਾਲ ਬਾਰ ਸਾਲ ਜਿਹੜੀ ਉਹ ਸਿਲੈਕਸ਼ਨ ਕਿੱਦਾਂ ਕੀਤੀ ਗਈ ਆ, ਉਹ ਇਸ ਤਰ੍ਹਾਂ ਆ ਵੀ ਜਿਹੜਾ ਪਹਿਲੇ ਸਾਲ ਜਿਹੜੀ ਪਾਲਿਸੀ ਆ, ਉਹ ਜਿਹੜੀ ਤੁਹਾਡੀ ਗੱਡੀ ਦੀ ਸ਼ੋਰੂਮ ਕੀਮਤ ਆ, ਉਹ ਤੋਂ 15% ਜਿਹੜੀ ਲੈਸ ਹੋਵੇਗੀ। ਉਸ ਤੋਂ ਬਾਅਦ ਦੂਜੇ ਸਾਲ ਉਹ 20% ਲੈਸ ਹੋਵੇਗੀ, ਤੀਜੇ ਸਾਲ 30, ਚੌਥੇ ਸਾਲ 40 ਤੇ ਪੰਜਵੇਂ ਸਾਲ 50%। ਇਸ ਤੋਂ ਬਾਅਦ ਜਿਹੜੀਆਂ ਕੰਪਨੀਆਂ, ਇੰਸ਼ੋਰੈਂਸ ਕੰਪਨੀਆਂ, ਉਹ ਤੁਹਾਡੇ ਨਾਲ ਤਾਲਮੇਲ ਕਰਕੇ ਕਰ ਲੈਂਦੀਆਂ ਉੱਪਰ ਹੇਠਾਂ। ਇਸ ਤਰ੍ਹਾਂ ਜਿਹੜੀ ਉਹ ਸਾਲ ਬਾਈ ਸਾਲ ਜਿਹੜੀ ਗੱਡੀ ਦੀ ਕੀਮਤ ਉਹ ਘਟਦੀ, ਜਿਹਨੂੰ IDV ਕਹਿੰਦੇ ਆਪਾਂ, ਉਹ ਰਕਮ ਸਿਲੈਕਟ ਕਰਦੇ ਨੇ। ਇਸ ਰਕਮ ਨਾਲ ਕੋਈ ਛੇੜਛਾੜ ਨਾ ਕਰੋ, ਜੋ ਹੈ ਇਹਨੂੰ ਐਸੇ ਹੀ ਰਹਿਣ ਦਿਓ। ਦੋਸਤੋ, ਆਪਾਂ ਕੋਈ ਵੀ ਟੂ ਵੀਲਰ ਖਰੀਦਦੇ ਹਾਂ ਤੇ ਉਹ ਜਿਹੜੀ ਪਾਲਿਸੀ ਹੁੰਦੀ ਉਹਦੀ 3 ਸਾਲ ਦੀ ਕਰਦੇ ਆ ਤੇ ਕਾਰ ਦੀ 5 ਸਾਲ ਦੀ ਕਰਦੀ ਆ ਕੰਪਨੀ। 3 ਸਾਲ ਦੇ ਵਿੱਚ ਟੂ ਵੀਲਰ ਦਾ ਇਸ ਤਰ੍ਹਾਂ ਹੁੰਦਾ ਵੀ ਪਹਿਲੇ ਸਾਲ ਫੁੱਲ ਜਿਹੜੀ ਇੰਸ਼ੋਰੈਂਸ ਹੁੰਦੀ ਆ, ਉਸ ਤੋਂ ਬਾਅਦ 2 ਸਾਲ ਜਿਹੜੇ ਬਚਦੇ ਉਹ ਥਰਡ ਪਾਰਟੀ ਹੁੰਦੀ ਆ। ਇਸੇ ਤਰ੍ਹਾਂ ਹੀ ਕਾਰ ਦੀ ਜਿਹੜੀ ਆ ਉਹ 5 ਸਾਲ ਦੀ ਹੁੰਦੀ ਆ, ਪਹਿਲੇ ਸਾਲ ਜਿਹੜੀ ਹੁੰਦੀ ਉਹ ਫੁੱਲ ਹੁੰਦੀ ਆ ਤੇ ਅਗਲੇ 4 ਸਾਲ ਜਿਹੜੀ ਹੁੰਦੀ ਉਹ ਥਰਡ ਪਾਰਟੀ ਇੰਸ਼ੋਰੈਂਸ ਹੁੰਦੀ ਆ।
ਥਰਡ ਪਾਰਟੀ ਭਾਵ ਕੀ ਹੁੰਦਾ? ਥਰਡ ਪਾਰਟੀ ਆਮ ਵੀ ਆਪਾਂ ਪੁਰਾਣੇ ਵਹੀਕਲਾਂ ਤੇ ਆਪਣੇ ਜਾਂ 7-8 ਸਾਲ ਤੋਂ ਬਾਅਦ ਜਾਂ 2-3 ਸਾਲ ਤੋਂ ਬਾਅਦ, 4 ਸਾਲ ਤੋਂ ਬਾਅਦ ਕਈ ਜਿਹੜੇ ਮੇਰੇ ਵੀਰ ਭੈਣ ਭਰਾ ਥਰਡ ਪਾਰਟੀ ਇੰਸ਼ੋਰੈਂਸ ਕਰਾ ਲੈਂਦੇ। ਥਰਡ ਪਾਰਟੀ ਹੁੰਦੀ ਕੀ ਆ? ਥਰਡ ਪਾਰਟੀ ਇਸ ਤਰ੍ਹਾਂ ਹੁੰਦੀ ਵੀ ਜਦੋਂ ਕੋਈ ਤੁਹਾਡੀ ਗੱਡੀ ਕਿਸੇ ਦੇ ਨਾਲ ਐਕਸੀਡੈਂਟ ਹੋ ਗਈ ਆ, ਫਰਜ਼ ਕਰ ਲਓ ਤੁਹਾਡੀ ਗੱਡੀ ਵੀ ਇੰਜਣ ਬੋਨਟ ਸਾਰਾ ਡੈਮੇਜ ਹੋ ਗਿਆ, ਅਗਲੇ ਦੇ ਵੀ ਬੋਨਟ ਡੈਮੇਜ ਹੋ ਗਿਆ ਜਾਂ ਹੋਰ ਕੁਝ ਡੈਮੇਜ ਹੋ ਗਿਆ, ਤਾਂ ਤੁਸੀਂ ਕੋਈ ਵੀ ਕਲੇਮ ਲੈਣ ਦੇ ਹੱਕਦਾਰ ਨਹੀਂ ਹੋਵੋਗੇ। ਜਿਹੜਾ ਥਰਡ ਪਾਰਟੀ ਜਿਹਦੇ ਵਿੱਚ ਗੱਡੀ ਤੁਹਾਡੀ ਵੱਜੀ ਆ, ਉਸ ਨੂੰ ਇੰਸ਼ੋਰੈਂਸ ਕੰਪਨੀ ਕਲੇਮ ਦੇਵੇਗੀ, ਜੋ ਉਹਦੀਆਂ ਸ਼ਰਤਾਂ ਹੋਣਗੀਆਂ ਥਰਡ ਪਾਰਟੀ ਦੀਆਂ, ਉਸ ਹਿਸਾਬ ਨਾਲ। ਤੁਹਾਨੂੰ ਇੰਸ਼ੋਰੈਂਸ ਕੰਪਨੀ ਕੋਈ ਵੀ ਕਲੇਮ ਨਹੀਂ ਦੇਵੇਗੀ। ਥਰਡ ਪਾਰਟੀ ਨੂੰ, ਜਿਹਦੇ ਨਾਲ ਤੁਹਾਡਾ ਐਕਸੀਡੈਂਟ ਹੋਇਆ, ਉਹਨੂੰ ਜ਼ਰੂਰ ਦੇਵੇਗੀ। ਇਹ ਜਿਹੜੀ ਥਰਡ ਪਾਰਟੀ ਇੰਸ਼ੋਰੈਂਸ ਹੁੰਦੀ ਆ, ਤੁਸੀਂ ਜਦੋਂ ਵੀ ਆਪਣੀ ਗੱਡੀ ਦੀ ਇੰਸ਼ੋਰੈਂਸ ਰੀਨਿਊ ਕਰਾਉਣੀ ਆ, ਉਹ ਜਿਹੜੀ ਵੀ ਤੁਹਾਨੂੰ ਕੰਪਨੀ, ਕਿਸੇ ਵੀ ਕੰਪਨੀ ਦੀ ਕਰਾਓ, ਮੈਂ ਕਿਸੇ ਕੰਪਨੀ ਦੀ ਨਹੀਂ ਕਹਿੰਦਾ, ਤੁਸੀਂ ਕਿਸੇ ਵੀ ਕੰਪਨੀ ਦੀ ਕਰਾਉਂਦੇ ਹੋ ਤਾਂ ਉਹਦੀ ਜਿਹੜੀ IDV ਰਕਮ ਆ, ਜਿਹਨੂੰ ਆਪਾਂ ਇੰਸ਼ੋਰੈਂਸ ਡਿਕਲੇਅਰ ਵੈਲਿਊ ਕਹਿੰਦੇ ਆ, ਉਹ ਕੋਈ ਵੀ ਕੰਪਨੀ ਜੇਕਰ ਤੁਹਾਨੂੰ ਜ਼ਿਆਦਾ ਦਿੰਦੀ ਆ, ਫਰਜ਼ ਕਰ ਲਓ ਕੋਈ 7 ਲੱਖ ਦਿੰਦੀ ਆ, ਕੋਈ 8 ਦਿੰਦੀ, 7 ਵਾਲੇ ਦੀ 8 ਦਿੰਦੀ, ਕੋਈ 7 ਵਾਲੇ ਦੀ 10 ਦਿੰਦੀ ਆ, ਉਹ ਤੁਸੀਂ ਉਸ ਹਿਸਾਬ ਨਾਲ ਕਰਵਾ ਸਕਦੇ ਹੋ। ਉਹ ਕੋਈ ਬੰਦਿਸ਼ ਨਹੀਂ ਹੁੰਦੀ, ਉਹ ਤੁਸੀਂ ਆਪਣੇ ਫਾਇਦੇ ਨਾਲ ਦੇਖ ਲਓ। ਅੱਗੇ ਜਿਹੜਾ ਇੰਸ਼ੋਰੈਂਸ ਦੇ ਵਿੱਚ ਐਡ ਔਨ ਕੀ ਕਰਨਾ, ਉਹ ਲੰਮਾ ਚੌੜਾ ਕੰਮ ਹੋ ਜਾਂਦਾ। ਇਹ ਮੈਂ ਛੋਟੀ ਜਿਹੀ ਵੀਡੀਓ ਬਣਾ ਰਿਹਾ ਸੀ, ਜਿਹੜੀ ਕਿ ਖਾਸ ਆਪਣਾ ਧਿਆਨ ਰੱਖਣ ਵਾਲੀ ਗੱਲ ਸੀਗੀ। ਮਤਲਬ ਕਿ ਤੁਸੀਂ ਇੰਸ਼ੋਰੈਂਸ ਏਜੰਟ ਕੋਈ ਜਿੱਦਾਂ ਤੁਹਾਨੂੰ ਕਹਿ ਦਿੰਦਾ ਜੀ ਮੈਂ ਤੈਨੂੰ, ਉਹ 15 ਮੰਗਦਾ, ਮੈਂ ਤੈਨੂੰ 10 'ਚ ਕਰ ਦਿੰਦਾ, 12 'ਚ ਕਰ ਦਿੰਦਾ, ਇਸ ਚੱਕਰ 'ਚ ਨਾ ਪਾਓ। ਇਹ ਜਿਹੜੀ ਵੀਡੀਓ ਮੈਂ ਇਸ ਕਰਕੇ ਬਣਾਈ ਸੀ, ਥੋੜ੍ਹਾ ਜਿਹਾ ਤੁਸੀਂ ਇਸ ਵੱਲ ਧਿਆਨ ਦਿਓ, ਤਾਂ ਕਿ ਹਰ ਚੀਜ਼ ਨੂੰ ਪਾਲਿਸੀ ਉੱਤੇ ਲਿਖਿਆ ਹੁੰਦਾ, ਉਹਨੂੰ ਪੜ੍ਹਿਆ ਕਰੋ, ਪੜ੍ਹ ਕੇ ਤੁਹਾਨੂੰ ਹਰ ਚੀਜ਼ ਦਾ ਪਤਾ ਲੱਗ ਜਾਊਗਾ। ਆਸ ਕਰਦਾ ਜੇ ਵੀਡੀਓ ਤੁਹਾਨੂੰ ਥੋੜ੍ਹੀ ਵੀ ਜਾਂ ਗੁਣਕਾਰੀ ਜਾਂ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਇਹਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ। ਜੇਕਰ ਤੁਹਾਨੂੰ ਚੰਗਾ ਲੱਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਵੇਖਣ ਲਈ ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਰੱਬ ਰਾਖਾ ਜੀ।